ਰਾਮਨਾਥ ਮੰਦਰ ਨੂੰ ਵਾਸਤੇ 2 ਵਜੇ ਚੜਾ ਗਏ ਚਮਨ ਡਾਕਟਰ ਨੂੰ ਵੀ ਦਾਦੀ ਛੱਡਣ ਗਈ ਦੀ ਘਰ ਦੀ ਉਹਨੂੰ ਚਮਨ ਡਾਕਟਰ ਨੂੰ ਵਾਰ-ਵਾਰ ਲੈ ਕੇ ਆਈ ਤੇ ਆਪਣਾ ਮੱਛਾ ਮੁੰਡਾ ਨਹੀਂ ਦੇਖਿਆ ਜਾ ਰਹਾ ਤੇ ਆਨਾਲਾ ਪੂਰਾ ਸੁਦਾ ਧਿਆਨ ਦੇਖਿਓ ਛੱਡ ਜੁਰ ਗਿਆ ਕੀ ਕੀ ਮੇਰੇ ਪੁੱਤ ਤੇ ਗੂੜਾ ਧਿਆਨ ਦੇਖਿਓ ਕੀ ਵੇਲ ਵੀ ਸਮਝਾਰਦਾ ਹੈਗਾ ਸਗੀ ਨੇ ਨੂੰ ਮੇਰੇ ਵੀ ਕੁਝ ਨਹੀਂ ਲੱਗਦਾ आज मेरा बच्चा शनिवार की है ना मैं शनिवार उसे अयोध्या पहुंचे मेरे नाल गलबात पूरी की उसने मम्मा मैं पहुंच गया कि हूँ मैं उधर जा रहा फिर असं उ चार बजे अयोध्या जावे मैं क्या ठीक है कुछ ध्यान रखिए अपना अच्छ तीन दिन हो गए मेरे बच्चे लापता हो ਜਾ ਕੇ ਮੇਰੇ ਬੱਚੇ ਨੂੰ 22 ਵਜੇ ਭੇਜਦਾ ਜਾਉਂਦਾ ਆਇਆ ਉਹ ਤੇ ਕੋਈ ਸੇਵ ਨਦੀ ਹੋਈ ਵੀ ਨਹੀਂ ਕਿ ਉੱਥੇ ਜਾ ਕੇ 25 ਬੰਦਿਆਂ ਨੂੰ ਲਾਹਣਾ ਗੜ ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚ ਗਏ ਆ ਜੋ ਵੀ ਤਾਂ ਗਏ ਨੇ ਜਾਂ ਤੇ ਹਾਦਸਾ ਹੋ ਗਿਆ ਅਜਿਹੀ ਨੰਦ ਸੁਣੋ ਕਿਹੜੀ ਤਰੀਕ ਨੂੰ ਬੇਟਾ ਜਾਂਦਾ ਕੀ ਨਾਮ ਹੈ ਉਹਦਾ ਆਈ ਉਧਰ ਆ ਰਾਮੰਦਰ ਜੰਦ ਦਾ ਕਿਹੜੀ ਤਰੀਕ ਨੂੰ ਜਾਂਦਾ ਸ਼ੁਕਰਵਾਰ ਨੂੰ ਜਾਂਦਾ ਜੀ ਸ਼ੁਕਰਵਾਰ ਜੀ ਆਪਾਂ ਮੇਰਾ ਬੁੱਧਾ ਉਰੋਦੀ ਬੱਸ ਗਈ ਈ ਕਾਰਜਿਕ ਨਾਮ ਹੈ ਉਸ ਦਾ 14 ਸਾਲ ਦਾ ਉਹ ਉਰੋਦੀ ਬੱਸ ਗਈ ਦੀ ਕਦਾਰਨਾਥ ਹੁੰੰਦਰ ਤੋਂ ਫਸੇ ਉਸ ਚ ਵੇਝਿਆ ਦਾ ਰਸਤਾ ਸੀ ਏਜ ਹੀ ਨਹੀਂ ਰੇ ਦੇ ਦੀ ਉਸ ਨੂੰ ਬੱਚੇ ਨੂੰ ਕਿਉਂ ਕਦੇ ਅਸੀਂ ਉਹਨੂੰ ਕਦੇ ਵੀ ਆਪਣਾ ਕੱਲਾ ਨਹੀਂ ਭੇਜਿਆ ਜਾਂ ਆਪਣੀ ਦਾਦੀ ਨਾਲ ਜਾਂ ਆਪਣੇ ਪਾਪਾ ਨਾਲ ਜਾਂ ਮੇਰੇ ਨਾਲ ਉਹ ਇਸ ਤਰ੍ਹਾਂ ਹੀ ਜਾਂਦੇ ਆ ਸਾਡੇ ਦੋਨੋਂ ਬੱਚੇ ਜੀ ਕਦੇ ਇਕੱਲੇ ਨਹੀਂ ਭੇਜਦੇ ਤੇ ਵਸਨਾ ਦਿੱਤੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਖਰ ਨਾਮ ਦਾ ਹੈ ਤੇ ਮੰਮੀ ਮੰਗਦੀ ਆ ਜੀ ਉਸ ਨੂੰ ਲੈਣੇ ਉਹ ਜ਼ਬਰਦਸਤੀ ਕਰਦੇ ਆਂਟੀ ਕੇ ਇਹ ਲੋ ਕਦੇ ਸਾਦੀ ਨੂੰ ਫੋਨ ਕਰ ਕਦੀ ਦੇ ਪਾਪਾ ਨੂੰ ਇਹਦੇ ਪਾਪਾ ਕਹਿੰਦੇ ਮੈਂ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਬੱਲੇ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ ਪੰਜ ਚਾਰ ਦਿਨ ਕੱਲ ਨਹੀਂ ਸਲਾਹ ਬਣੀ ਜੀ ਭੇਜਣ ਦੀ ਹਾਂ ਹੁੰਦੀ ਅਰ ਅਸੀਂ ਕੋਈ ਵੀ ਨਾਂ ਭੇਜਣਿਆ ਹੱਕ ਤੁਸੀਂ ਸਾਰੇ ਤੇ ਅਸੀਂ ਨਹੀਂ ਭੇਜਣਾ ਬੱਚੇ ਨੂੰ ਸਾਡਾ ਬੱਚਾ ਵੀ ਸਾਡੇ ਨਾਲ ਤੋਂ ਵੀ ਗੈਰਾਂ ਦਾ ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਕੋਮੇ ਮੈਂ ਕਰਾਂਗਾ ਮੈਂ ਨਹੀਂ ਜਾਂਦਾ ਉਹਨੂੰ ਫਿਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ ਬੀਚ ਬਤਨ ਕਿੰਨੇ ਗਏ ਗਏ ਫਿਰ ਅਸੀਂ ਗੈਦਾਰਨਾਥ ਮੰਦਿਰ ਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਟਰ ਨੂੰ ਵੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਜੀ ਉਹਨੂੰ ਚਮਨ ਡਾਕਟਰ ਨੂੰ ਵਾਰ-ਵਾਰ ਲੈ ਕੇ ਆਈ अपना बच्चा रखियो कर फिर हाथ के गए कि मेरे पोते का पूरा ध्यान रखियो कि वेर भी यह समझ सार्ता है लेकिन इन वेर भी कुछ नहीं रखता इसका पूरा पूरा ध्यान रखियो हजे मेरा बच्चा शनिवार गया जी ਨਹੀਂ ਸ਼ਨੀਵਾਰ ਤੇ ਅਯੋਧਿਆ ਬੁੰਚੇ ਮੇਰੇ ਨਾਲ ਗੱਲਬਾਤ ਪੂਰੀ ਕੀਤੀ ਉਸਨੇ ਮੈਂ ਪਹੁੰਚ ਗਿਆ ਚਿੱਤਾ ਫਿਰ ਮੈਂ ਹੋਟਲ ਜਾ ਰਿਹਾ ਫਿਰ ਅਸੀਂ ਉੱਥੇ 4 ਵਜੇ ਅਯੋਧਿਆ ਜਾਵਾਂਗੇ ਮੈਂ ਕਿਹਾ ਠੀਕ ਹੈ ਬੁੱਤ ਧਿਆਨ ਰੱਖੀ ਆਪਾਂ ਕਿਸੇ bade ਬੰਦੇ ਦੇ ਨਾਲ ਨਹੀਂ ਕਹਿੰਦਾ ਠੀਕ ਹੈ ਮਮੀ ਤੇ ਉਹਨੂੰ ਫੋਨ-ਫੋਨ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਦਾ ਉਹ ਚਾਹ ਰਾਜਾ ਦੋਤੇ ਨਾਨਾ ਨੀ ਨੋਤੇ ਜਾ ਕੇ ਬਸ ਦੀਆਂ ਦੋ ਟੀਮਾਂ ਬਣਾ ਲੀਆਂ ਹੋਣੀਆਂ ਜੀ ਸਾਨੂੰ ਕੁਝ ਨਹੀਂ ਬਤਾ ਹੁਣ ਸਾਨੂੰ ਗੱਲਾਂ ਪੂਰੀ ਪੂਰੀ ਬਤਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪਠਾ ਹੋਏ ਉੱਥੇ ਜਾ ਕੇ ਮੇਰੇ ਬੱਚੇ ਨੂੰ 8:00 ਵਜੇ ਵੇਸਦਾ ਜਾਉਣਾ ਆਉ ਉਹ ਤੇ ਕੋਈ ਸਰੀਵ ਨਾ ਦੀ ਹੋਈ ਵੀ ਜੀ ਕਿ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਗਾੜ੍ਹ ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚੁਗੇ ਆ ਜੋ ਵੀ ਤਾਂ ਗਏ ਨੇ ਜਾਂ ਤੇ ਹਾਦਸਾ ਹੋ ਗਿਆ ਸਾਡੇ ਕੋਲ ਤਾਂ ਉਹਨ ਸਾਡੇ 6:30 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਗੁਰ ਕੀ ਤੁਹਾਡਾ ਬੱਚਾ ਨਹੀਂ ਲੱਭ ਰਿਹਾ ਲੇਕਿਨ ਕਿਸੇ ਨੇ ਨਹੀਂ ਦੱਸਿਆ ਕਿ ਬੱਚੇ ਨਾਲ ਡੁੱਬਣ ਦਾ ਕੋਈ ਹਾਦਸਾ ਸਾਨੂੰ ਇਹ ਗਿਆ